ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ #Punjab ਤੇ ਮੈਂ ਹਾਂ ਮਨਪ੍ਰੀਤ ਸਿੰਘ ਕਾਲੋਂ। ਅਮਰੀਕਾ ਤੋਂ ਕੁਝ ਵੱਡੀਆਂ ਖਬਰਾਂ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਹੋ ਚੁੱਕੇ ਹਾਂ। ਮੇਰੇ ਨਾਲ ਅਮਰੀਕਾ ਤੋਂ ਪੱਤਰਕਾਰ ਅੰਮ੍ਰਿਤਪਾਲ ਕੌਰ ਵੀ ਜੁੜ ਚੁੱਕੇ ਨੇ। ਅੱਜ ਸਭ ਤੋਂ ਪਹਿਲਾਂ ਗੱਲ ਟਰੰਪ ਹੋਣਾਂ ਦੇ ਟੈਰਿਫ ਦੀ ਕਰਾਂਗੇ, ਜਿਹੜੀ ਉਹਨਾਂ ਨੇ ਕੁਝ ਦਿਨਾਂ ਦੇ ਬਾਅਦ ਹੀ ਆਪਣੇ ਫੈਸਲੇ ਨੂੰ ਵਾਪਸ ਲੈ ਲਿਆ। 70 ਤੋਂ ਜ਼ਿਆਦਾ ਕੰਟਰੀਆਂ ਦੇ ਉੱਪਰ ਉਹਨਾਂ ਦੇ ਵੱਲੋਂ ਟੈਰਿਫ ਲਾਉਣ ਦਾ ਐਲਾਨ ਕੀਤਾ ਗਿਆ ਸੀਗਾ, ਪਰ ਇਹਨੂੰ 90 ਦਿਨਾਂ ਦੇ ਲਈ ਰੋਕ ਦਿੱਤਾ ਗਿਆ। ਪਰ ਇਹਦੇ ਵਿੱਚ ਚਾਈਨਾ ਨੂੰ ਜਿਹੜੀ ਹੈ ਕੋਈ ਰਾਹਤ ਨਹੀਂ ਦਿੱਤੀ ਗਈ, ਬਲਕਿ ਚਾਈਨਾ ਦੇ ਖਿਲਾਫ ਹੋਰ ਸਖਤ ਤੇਵਰ ਜਿਹੜੇ ਨੇ ਉਹ ਅਪਣਾਏ ਗਏ ਨੇ। ਆਖਿਰਕਾਰ ਕੀ ਵੱਡੇ ਕਾਰਨ ਰਹੇ ਕਿ ਟਰੰਪ ਹੋਣਾਂ ਨੂੰ ਆਪਣਾ ਫੈਸਲਾ ਵਾਪਸ ਲੈਣਾ ਪਿਆ, ਇਹਦੇ ਉੱਪਰ ਜਿਹੜੀ ਹੈ ਉਹ ਗੱਲਬਾਤ ਕਰਾਂਗੇ ਔਰ ਇਹਦੇ ਨਾਲ ਹੀ ਜਿਹੜੀ ਹੈ ਉਹ ਗੱਲਬਾਤ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਲੈ ਕੇ ਵੀ ਕਰਾਂਗੇ, ਜਿਨ੍ਹਾਂ ਨੂੰ ਪਿਛਲੇ ਦਿਨੀ 9 ਲੱਖ ਦਾ ਇੱਕ ਡਾਟਾ ਸਾਹਮਣੇ ਆਇਆ ਕਿ ਉਹਨਾਂ ਨੂੰ ਦੇਸ਼ ਛੱਡਣ ਦਾ ਹੁਕਮ ਦੇ ਦਿੱਤਾ ਗਿਆ, ਉਹਨਾਂ ਨੂੰ ਮੇਲਾਂ ਭੇਜੀਆਂ ਗਈਆਂ ਨੇ। ਇਹ ਕਿਹੜੇ ਲੋਕ ਨੇ ਔਰ ਕਦੋਂ ਤੱਕ ਇਹਨਾਂ ਨੂੰ ਦੇਸ਼ ਛੱਡਣਾ ਪੈ ਸਕਦਾ, ਜੇਕਰ ਦੇਸ਼ ਨਹੀਂ ਛੱਡਦੇ ਤਾਂ ਇਹਨਾਂ ਦੇ ਕੋਲ ਕੀ ਰਾਹ ਨੇ, ਇਹਦੇ ਉੱਪਰ ਜਿਹੜੀ ਹੈ ਉਹ ਵੀ ਗੱਲਬਾਤ ਕਰਾਂਗੇ। ਔਰ ਇਹਦੇ ਨਾਲ ਹੀ ਗੱਲਬਾਤ ICE ਦੀ ਵੀ ਕਰਾਂਗੇ, ਜਿਹਦੇ ਵੱਲੋਂ ਗੈਰ ਕਾਨੂੰਨੀਆਂ ਦੇ ਉੱਪਰ ਸ਼ਿਕੰਜਾ ਕੱਸਣ ਦੇ ਲਈ ਨਵੀਆਂ-ਨਵੀਆਂ ਰਣਨੀਤੀਆਂ ਬਣਾਈਆਂ ਜਾ ਰਹੀਆਂ ਨੇ। ICE ਦੇ ਇੱਕ ਅਧਿਕਾਰੀ ਦਾ ਵੱਡਾ ਬਿਆਨ ਵੀ ਸਾਹਮਣੇ ਆਇਆ, ਉਹਦੇ ਬਾਰੇ ਵੀ ਜਿਹੜੀ ਹੈ ਇਹ ਗੱਲਬਾਤ ਕਰਾਂਗੇ। ਇਹਦੇ ਨਾਲ ਹੀ ਅਮਰੀਕਾ ਦੀਆਂ ਕੁਝ ਹੋਰ ਵੱਡੀਆਂ ਖਬਰਾਂ ਹੈਗੀਆਂ ਨੇ, ਚਰਚਾ ਦੀ ਸ਼ੁਰੂਆਤ ਕਰਦੇ ਹਾਂ। ਤਾਂ ਅੰਮ੍ਰਿਤ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਮਨਪ੍ਰੀਤ।
ਅੰਮ੍ਰਿਤ, ਕੀ ਕਾਰਨ ਬਣੇ ਲੱਗਦਾ ਕਿ ਟਰੰਪ ਹੋਣਾਂ ਨੂੰ ਆਪਣੇ ਹੀ ਫੈਸਲੇ ਨੂੰ ਕੁਝ ਦਿਨਾਂ ਬਾਅਦ ਹੀ ਵਾਪਸ ਲੈਣਾ ਪੈ ਗਿਆ?
ਹਾਂਜੀ, ਜਦੋਂ ਦੇ ਟਰੰਪ ਹੋਰਾਂ ਨੇ ਕਾਰਜ ਆਪਣਾ ਸੰਭਾਲਿਆ ਆ ਆਪਣਾ ਅਹੁਦਾ, ਉਸ ਟਾਈਮ ਤੋਂ ਹੀ ਲੈ ਕੇ ਉਹਨਾਂ ਵੱਲੋਂ ਜਿਹੜਾ ਸਭ ਤੋਂ ਜ਼ਿਆਦਾ ਰੌਲਾ ਪਾਇਆ ਜਾ ਰਿਹਾ ਸੀ, ਜਿਹੜੇ ਸਭ ਤੋਂ ਜ਼ਿਆਦਾ ਟੈਰਿਫ ਵਾਰ ਦੀ ਗੱਲ ਕੀਤੀ ਜਾ ਰਹੀ ਸੀ, ਉਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਲੰਮੇ ਸਮੇਂ ਤੋਂ। ਸੋ ਉਹਨਾਂ ਨੇ ਜਿਹੜੇ ਵੀ ਆਪਣੇ ਮਿੱਤਰ ਦੇਸ਼ ਸੀਗੇ ਜਾਂ ਫਿਰ ਮਿੱਤਰ ਨਹੀਂ ਸੀ, ਸਾਰਿਆਂ ਨੂੰ ਟੈਰਿਫ ਦੇ ਘੇਰੇ ਵਿੱਚ ਲੈ ਕੇ ਆਂਦਾ ਸੀਗਾ ਕਿ ਬੜੇ ਲੰਮੇ ਸਮੇਂ ਤੋਂ ਇਹ ਅਮਰੀਕਾ ਦੀ ਲੁੱਟ ਕਰਦੇ ਆ ਰਹੇ ਨੇ ਟੈਰਿਫ ਦੇ ਰੂਪ ਵਿੱਚ। ਸੋ ਅਸੀਂ ਵੀ ਹੁਣ ਇਹਨਾਂ ਨੂੰ ਜਿਹੜਾ ਟੈਰਿਫ ਲਾ ਕੇ ਤੇ ਅਸੀਂ ਆਪਣੀ ਜਿਹੜੀ ਪੂਰੀ ਕਰਾਂਗੇ ਜਿਹੜੀ ਇਹਨਾਂ ਨੇ ਸਾਡਾ ਘਾਟਾ ਪਾਇਆ ਸੀਗਾ। ਸੋ ਹੁਣ ਕੁਝ ਦਿਨ ਪਹਿਲਾਂ ਤੇ ਟਰੰਪ ਹੋਰਾਂ ਨੇ ਬੜੀ ਸਖਤੀ ਨਾਲ ਕਿਹਾ ਸੀਗਾ 2 ਅਪ੍ਰੈਲ ਤੋਂ ਜਿਹੜੇ ਆ ਉਹ ਟੈਰਿਫ ਲਾਗੂ ਹੋਣਗੇ। ਉਹਨਾਂ ਨੇ ਬਹੁਤ ਸਾਰੇ ਦੇਸ਼ਾਂ ਦੇ 70 ਤੋਂ ਵੱਧ ਦੇਸ਼ਾਂ ਤੇ ਜਿਹੜਾ ਟੈਰਿਫ ਲਾਇਆ ਸੀਗਾ। ਤੇ ਹੁਣ ਜਿਹੜਾ ਆ ਇੱਕਦਮ U-Turn ਲੈਂਦਿਆਂ ਉਹਨਾਂ ਨੇ ਚੀਨ ਤੋਂ ਇਲਾਵਾ ਬਾਕੀ ਜਿਹੜੇ ਦੇਸ਼ ਹੈ ਉਹਨਾਂ ਤੇ ਟੈਰਿਫ ਤੇ 90 ਦਿਨ ਦੀ ਰੋਕ ਲਗਾ ਦਿੱਤੀ ਹੈ। ਇਹਦੇ ਨਾਲ ਚੀਨ ਜਿਹੜਾ ਉਹ ਸਭ ਤੋਂ ਵੱਧ ਪ੍ਰਭਾਵਿਤ ਹੋਵੇਗਾ, ਕਿਉਂਕਿ ਚੀਨ ਨੇ ਜਵਾਬੀ ਕਾਰਵਾਈ ਕੀਤੀ ਸੀ, ਜਦਕਿ ਟਰੰਪ ਹੋਰਾਂ ਨੇ ਕਿਹਾ ਸੀ ਕਿ ਕੋਈ ਵੀ ਦੇਸ਼ ਜਿਹੜਾ ਆ ਉਹ ਇਹ ਨਾ ਸੋਚੇ ਕਿ ਜੇ ਅਸੀਂ ਜਵਾਬੀ ਕਾਰਵਾਈ ਅਮਰੀਕਾ ਤੇ ਕਰਾਂਗੇ। ਉਹਨਾਂ ਨੇ ਨਾਲ ਦੀ ਨਾਲ ਹੀ ਇਹ ਧਮਕੀ ਦੇ ਦਿੱਤੀ ਸੀ, ਪਰ ਫਿਰ ਵੀ ਚੀਨ ਨੇ ਕਿਹਾ ਸੀਗਾ ਕਿ ਅਸੀਂ ਜਿਹੜੀ ਆ ਇਹ ਜੰਗ ਲੜਨ ਲਈ ਤਿਆਰ ਆ। ਸੋ ਚੀਨ ਨੇ ਵੀ ਜਵਾਬੀ ਤੌਰ ਤੇ ਇਹਨਾਂ ਤੇ ਟੈਰਿਫ ਲਾਤਾ ਸੀ। ਤੇ ਹੁਣ ਟਰੰਪ ਹੋਰਾਂ ਨੇ ਬਾਕੀ ਦੇਸ਼ਾਂ ਲਈ ਤੇ ਤਾਂ ਰੋਕ ਲਗਾ ਦਿੱਤੀ ਹੈ, ਪਰ ਚੀਨ ਤੇ ਜਿਹੜਾ ਕੱਲ ਕਿਹਾ ਗਿਆ ਸੀਗਾ ਕਿ 104% ਜਿਹੜਾ ਟੈਰਿਫ ਲਾਇਆ ਜਾਏਗਾ, ਉਹਨੂੰ ਈਵਨ ਹੋਰ ਵਧਾ ਕੇ 125% ਕਰ ਦਿੱਤਾ ਗਿਆ ਆ।
ਜਿਹਦੇ ਨਾਲ ਹੁਣ ਜਿਹੜਾ ਆ ਚੀਨ ਨੂੰ ਤੇ ਵੱਡਾ ਝਟਕਾ ਲੱਗਾ, ਪਰ ਬਾਕੀ ਦੇਸ਼ ਜਿਹੜੇ ਆ ਉਹਨਾਂ ਨੂੰ ਥੋੜੀ ਰਾਹਤ ਮਹਿਸੂਸ ਹੋਈ ਹੈ। ਇਹਦੇ ਨਾਲ ਜਿਹੜਾ ਆ ਸਟਾਕ ਮਾਰਕੀਟ ਵਿੱਚ ਵੀ ਉਛਾਲ ਆ ਗਿਆ ਆ। ਪਹਿਲਾਂ ਅਸੀਂ ਦੇਖਿਆ ਸੀਗਾ ਪਿਛਲੇ ਹਫਤੇ ਕਿ ਬਹੁਤ ਜ਼ਿਆਦਾ ਜਿਹੜਾ ਸ਼ੇਅਰ ਮਾਰਕੀਟ ਜਿਹੜੀ ਆ ਉਹ ਡਿੱਗ ਗਈ ਸੀਗੀ, ਪਰ ਇੱਕਦਮ ਇਹਨਾਂ ਨੇ ਜਦੋਂ ਹੁਣ ਰੋਕ ਲਾਈ ਹੈ ਤਾਂ ਕੱਲ ਸ਼ੇਅਰ ਮਾਰਕੀਟ 'ਚ ਇੱਕਦਮ ਉਛਾਲ ਆ ਗਿਆ। ਸੋ ਜਿਹੜਾ ਟਰੰਪ ਹੋਰਾਂ ਵੱਲੋਂ ਜਿਹੜਾ ਟੈਰਿਫ ਰੋਕੇ ਜਾਣ ਦੇ ਕਈ ਕਾਰਨ ਮੰਨੇ ਜਾ ਰਹੇ ਨੇ, ਕਿਉਂਕਿ ਜਿਹੜੇ ਟਰੰਪ ਹੋਰਾਂ ਦੇ ਬਹੁਤ ਕਰੀਬੀ ਸੀਗੇ, ਜਿਹੜੇ ਵੱਡੇ ਇਨਵੈਸਟਰ ਸੀਗੇ, ਅਮੀਰ ਸੀਗੇ, ਇਹਨਾਂ ਦੇ ਸਪੋਰਟਰ, ਉਹਨਾਂ ਨੇ ਵੀ ਇੱਕ ਤਰੀਕੇ ਨਾਲ ਟਰੰਪ ਹੋਰਾਂ ਨੂੰ ਕਹਿਣਾ ਸ਼ੁਰੂ ਕਰਤਾ ਸੀਗਾ ਕਿ ਇਹ ਜਿਹੜਾ ਘਾਟੇ ਦਾ ਸੌਦਾ, ਕਿਉਂਕਿ ਜਦੋਂ ਸ਼ੇਅਰ ਮਾਰਕੀਟ ਡਿੱਗੀ ਹੈ ਤਾਂ ਸਾਰੇ ਬਿਜ਼ਨਸਮੈਨ ਜਿਹੜੇ ਆ ਉਹ ਇਹਦੇ ਨਾਲ ਪ੍ਰਭਾਵਿਤ ਹੋਏ ਸੀ। ਇੱਥੋਂ ਤੱਕ ਕਿ ਉਹਨਾਂ ਦੇ ਬਹੁਤ ਹੀ ਕਰੀਬੀ ਤੇ ਸਰਕਾਰ ਵਿੱਚ ਜਿਹੜੇ ਮੌਜੂਦ ਐਲਨ ਮਸਕ ਹੋਰੀ ਆ, ਉਹਨਾਂ ਨੂੰ ਵੀ ਕਿਹਾ ਜਾ ਰਿਹਾ ਕਿ ਕਿਉਂਕਿ ਟੈਸਲਾ ਦੀ ਜਿਹੜੀ ਘਟ ਗਈ ਹੈ ਸੇਲ, ਤੇ ਉਹਨਾਂ ਨੂੰ ਕਿਹਾ ਜਾ ਰਿਹਾ ਕਿ $4 ਬਿਲੀਅਨ ਦਾ ਜਿਹੜਾ ਘਾਟਾ ਸਹਿਣਾ ਪੈ ਗਿਆ। ਸੋ ਜਦੋਂ ਕਿਸੇ ਵੀ ਕਾਰੋਬਾਰੀ ਨੂੰ ਇੰਨੇ ਵੱਡੇ ਪੱਧਰ ਤੇ ਘਾਟਾ ਪਏਗਾ ਤਾਂ ਉਹ ਸਰਕਾਰ ਦੇ ਵਿਰੋਧ ਵਿੱਚ ਜ਼ਰੂਰ ਖੜੇ ਹੋਣਗੇ। ਸੋ ਇੱਕ ਕਾਰਨ ਤੇ ਉਹ ਸੀਗਾ ਕਿ ਹਾਂ, ਜਿਹੜੇ ਕਾਰੋਬਾਰੀ ਆ ਉਹਨਾਂ ਦੇ ਨਾਲ ਸੀਗੇ, ਉਹਨਾਂ ਨੇ ਪਿੱਛੇ ਹਟਣਾ ਸ਼ੁਰੂ ਕਰ ਦਿੱਤਾ ਸੀ। ਦੂਜਾ ਸ਼ੇਅਰ ਮਾਰਕੀਟ ਜਿਹੜੀ ਆ ਉਹ ਡਿੱਗੀ ਸੀਗੀ। ਤੀਜਾ ਮੰਦੀ ਦਾ, ਬੇਰੁਜ਼ਗਾਰੀ ਦਾ ਜਿਹੜਾ ਆ ਇੱਕ ਇਹ ਵੀ ਖਦਸ਼ਾ ਪੈਦਾ ਹੋ ਗਿਆ ਸੀਗਾ ਕਿ ਅਮਰੀਕਾ ਵਿੱਚ ਵਾਲ ਸਟਰੀਟ ਦੇ ਜਿਹੜੇ ਬੈਂਕਸ ਨੇ ਉਹਨਾਂ ਨੇ ਕਿਹਾ ਸੀ ਕਿ ਟੈਰਿਫ ਦੇ ਚੱਲਦਿਆਂ ਅਮਰੀਕਾ ਵਿੱਚ ਮਹਿੰਗਾਈ ਵਧੇਗੀ, ਬੇਰੁਜ਼ਗਾਰੀ ਵਧੇਗੀ ਤੇ ਮੰਦੀ ਜਿਹੜੀ ਆ ਉਹ ਵੀ ਵੱਧ ਜਾਏਗੀ। ਸੋ ਨਾਲ ਨਾਲ ਕਰੋਨਾ ਵਰਗੀਆਂ ਸਥਿਤੀਆਂ ਪੈਦਾ ਹੋ ਗਈਆਂ ਸੀ, ਲੋਕਾਂ 'ਚ ਜਿਹੜਾ ਪੈਨਿਕ ਕ੍ਰੀਏਟ ਹੋ ਗਿਆ ਸੀ। ਸੋ ਇਹ ਸਾਰੀਆਂ ਚੀਜ਼ਾਂ ਨੂੰ ਦੇਖਦਿਆਂ ਤੇ ਟਰੰਪ ਹੋਰਾਂ ਦਾ ਕਹਿਣਾ ਹੈ ਕਿ ਜਿਹੜੇ ਦੇਸ਼ਾਂ ਤੇ ਟੈਰਿਫ ਜਿਹੜਾ ਆ ਰੋਕਿਆ ਗਿਆ ਆ, ਉਹਨਾਂ ਨਾਲ ਸਾਡੀ ਗੱਲਬਾਤ ਚੱਲਦੀ ਪਈ ਹੈ। ਸੋ ਚੀਨ ਨੇ ਕਹਿੰਦੇ ਨੈਗੋਸ਼ੀਏਟ ਨਹੀਂ ਕੀਤਾ, ਜਿਹਦਾ ਉਹਨੂੰ ਭੁਗਤਾਨ ਜਿਹੜਾ ਆ ਹੁਣ ਉਹ ਕਰਨਾ ਪੈ ਰਿਹਾ ਆ, ਪਰ ਬਾਕੀ ਦੇਸ਼ਾਂ ਨਾਲ ਜਿਹੜੀ ਸਾਡੀ ਆ ਇੱਕ ਹਿਸਾਬ ਨਾਲ ਗੱਲਬਾਤ ਹੋ ਰਹੀ ਹੈ, ਜਿਹਦੇ ਵਿੱਚ ਉਹਨਾਂ ਨੇ ਭਾਰਤ ਦਾ ਖਾਸ ਤੌਰ ਤੇ ਜ਼ਿਕਰ ਕੀਤਾ ਕਿ ਭਾਰਤ ਇਸ ਗੱਲਬਾਤ 'ਚ ਸਭ ਤੋਂ ਅੱਗੇ ਆ। ਤੇ ਉਸ ਗੱਲਬਾਤ ਦੇ ਚੱਲਦਿਆਂ ਉਹਨਾਂ ਨੇ ਕਿਹਾ ਕਿ ਅਸੀਂ ਇਸ ਫੈਸਲੇ ਤੇ ਅਜੇ ਰੋਕ ਲਾਵਾਂਗੇ, ਥੋੜੀ ਦੇਰ ਹੋਰ ਸੋਚਾਂਗੇ ਤੇ 90 ਦਿਨ ਲਈ ਜਿਹੜਾ ਆ ਇਹ ਟੈਰਿਫ ਹੈ ਉਹ ਰੋਕ ਦਿੱਤਾ ਜਾਵੇਗਾ। ਸੋ ਮਨਪ੍ਰੀਤ, ਜਿੱਦਾਂ ਹੁਣ ਅਸੀਂ ਗੱਲਬਾਤ ਪਹਿਲਾਂ ਕਰਦੇ ਸੀਗੇ ਕਿ ਇਹਦੇ ਨਾਲ ਜਿਹੜਾ ਮਹਿੰਗਾਈ ਵੱਧ ਰਹੀ ਹੈ, ਇੱਥੇ ਵੀ ਲੋਕਾਂ 'ਚ ਪੈਨਿਕ ਕ੍ਰੀਏਟ ਹੋ ਗਿਆ ਸੀਗਾ। ਸੋ ਹੋ ਸਕਦਾ ਕਿ ਹੁਣ ਕੁਝ ਸਮੇਂ ਲਈ ਜਿਹੜਾ ਆ ਇਹ ਸਾਰੀਆਂ ਚੀਜ਼ਾਂ ਤੇ ਰੋਕ ਲੱਗੇ ਤੇ ਲੋਕਾਂ ਨੂੰ ਥੋੜਾ ਸੁੱਖ ਦਾ ਸਾਹ ਜਿਹੜਾ ਆ ਉਹ ਲੈਣ ਨੂੰ ਮਿਲੇ।
ਵਾਕਈ ਕਿਤੇ ਨਾ ਕਿਤੇ ਇਹਦਾ ਅਸਰ ਜਿਹੜਾ ਉਹ ਦਿਖਣਾ ਸ਼ੁਰੂ ਵੀ ਹੋ ਗਿਆ ਸੀਗਾ। ਤਾਂ ਖੈਰ ਆਉਣ ਵਾਲੇ ਸਮੇਂ ਦੇ ਵਿੱਚ ਕਿਹੋ ਜਿਹੇ ਹਾਲਾਤ ਬਣਦੇ ਨੇ ਇਹ ਵੀ ਦੇਖਣ ਵਾਲੀ ਗੱਲ ਹੋਵੇਗੀ। ਤਾਂ ਅੰਮ੍ਰਿਤ, ਜਿਹੜੀ ਇੱਕ 9 ਲੱਖ ਲੋਕਾਂ ਨੂੰ ਡਿਪੋਰਟ ਕਰਨ ਦੀ ਚਰਚਾ ਚੱਲ ਰਹੀ ਹੈ ਇਸ ਵੇਲੇ ਕਿ ਜਿਹੜੇ ਬਾਈਡਨ ਸਰਕਾਰ ਵੇਲੇ ਜਿਨ੍ਹਾਂ ਨੂੰ ਉੱਥੇ ਲੀਗਲ ਸਟੇਟਸ ਮਿਲਿਆ ਸੀਗਾ, ਉਹਨਾਂ ਦਾ ਲੀਗਲ ਸਟੇਟਸ ਹੁਣ ਰੱਦ ਕੀਤਾ ਜਾ ਰਿਹਾ, ਉਹਨਾਂ ਨੂੰ ਮੇਲ ਵੀ ਭੇਜ ਦਿੱਤੀ ਗਈ ਹੈ। ਸਭ ਤੋਂ ਵੱਧ ਗਿਣਤੀ ਦੇ ਲੋਕ ਕਿਹੜੇ ਹੈਗੇ ਨੇ ਔਰ ਜੇ ਕਿਹੜੇ ਨਹੀਂ ਛੱਡਦੇ ਤਾਂ ਇਹਨਾਂ ਦੇ ਉੱਪਰ ਕੀ ਕੋਈ ਕਾਰਵਾਈ ਵੀ ਕੀਤੀ ਜਾ ਸਕਦੀ ਹੈ?
ਮਨਪ੍ਰੀਤ, CBP One app ਜਿਹੜੀ ਹੈ ਉਹ ਬਾਈਡਨ ਪ੍ਰਸ਼ਾਸਨ ਦੇ ਸਮੇਂ ਉਹਦਾ ਯੂਜ਼ ਕਰਕੇ 9 ਲੱਖ ਤੋਂ ਵੱਧ ਪ੍ਰਵਾਸੀ ਜਿਹੜੇ ਆ ਉਹ ਅਮਰੀਕਾ ਵਿੱਚ ਦਾਖਲ ਹੋਏ ਸੀਗੇ। ਸੋ ਇਹਨਾਂ ਨੇ ਹੁਣ ਜਿਹੜਾ ਆ DHS, ਜਿਹੜਾ ਇਹਨਾਂ ਦਾ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਹੈ, ਉਹਨਾਂ ਨੇ ਇਹ ਸਾਰੇ ਪਰਮਿਟ ਜਿਹੜੇ ਇਹਨਾਂ ਨੂੰ ਮਿਲੇ ਸੀਗੇ, ਪੈਰੋਲ ਮਿਲੀ ਸੀਗੀ, ਉਹਨੂੰ ਰੱਦ ਕਰ ਦਿੱਤਾ ਆ। ਉਹਨਾਂ ਨੂੰ ਈਮੇਲਸ ਭੇਜੇ ਕਿ ਤੁਸੀਂ ਤੁਰੰਤ ਜਿਹੜਾ ਆ ਅਮਰੀਕਾ ਨੂੰ ਛੱਡ ਕੇ ਆਪਣੇ ਦੇਸ਼ਾਂ ਨੂੰ ਪਰਤ ਜਾਓ। 9,85,000 ਦੇ ਕਰੀਬ ਇਹਨਾਂ ਪ੍ਰਵਾਸੀਆਂ ਦੀ ਜਿਹੜੀ ਗਿਣਤੀ ਉਹ ਦੱਸੀ ਜਾ ਰਹੀ ਹੈ।
ਸੋ ਇਹ ਜਿਹੜੇ ਆ ਜਨਵਰੀ 2023 ਤੋਂ ਹੁਣ ਤੱਕ ਜਿਹੜਾ ਆ ਪ੍ਰਵਾਸੀ ਜਿਹੜੇ ਇੱਥੇ ਆਏ ਸੀਗੇ, ਉਹ ਇਹਦੇ ਨਾਲ ਪ੍ਰਭਾਵਿਤ ਹੋਣਗੇ।
ਜੀ।
ਇਹਨਾਂ ਨੇ ਕਿਹਾ ਹੈ ਕਿ ਇਹ ਜਿਹੜਾ ਫੈਸਲਾ ਲਿਆ ਗਿਆ ਹੈ, ਇਹ ਅਸੀਂ ਆਪਣੇ ਦੇਸ਼ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹਾਂ ਤੇ ਜਿਹੜਾ ਇਲੀਗਲ ਇਮੀਗ੍ਰੇਸ਼ਨ ਹੁੰਦੀ ਹੈ ਉਹਨੂੰ ਅਸੀਂ ਰੋਕਣ ਦੇ ਲਈ ਜਿਹੜਾ ਆ ਇਹ ਫੈਸਲਾ ਲਿਆ ਹੈ।
ਹੂੰ ਹੂੰ
ਅਸੀਂ ਆਪਣੇ ਦੇਸ਼ ਦੇ ਹੱਕ ਵਿੱਚ ਇਹ ਫੈਸਲਾ ਲਿਆ ਹੈ।
ਹੂੰ
ਸੋ ਜਿਹੜੇ ਇਹ ਲੋਕ ਆ ਜਿਹੜੇ ਪਹਿਲਾਂ 2 ਸਾਲ ਲਈ ਇੱਥੇ ਰਹਿ ਸਕਦੇ ਸੀ, ਕੰਮ ਕਰ ਸਕਦੇ ਸੀ, ਉਹਨਾਂ ਨੂੰ ਵਰਕ ਪਰਮਿਟ ਮਿਲੇ ਸੀ, ਪਰ ਹੁਣ ਉਹਨਾਂ ਦੀਆਂ ਇਹ ਸਾਰੀਆਂ ਜਿਹੜੀਆਂ ਸਹੂਲਤਾਂ ਆ ਉਹਨਾਂ ਨੂੰ DHS ਨੇ ਰੱਦ ਕਰ ਦਿੱਤਾ ਆ।
ਹੂੰ
ਉਹਨਾਂ ਨੇ ਕਿਹਾ ਹੈ ਕਿ ਇਹ ਸਾਰੇ ਪ੍ਰਵਾਸੀਆਂ ਨੂੰ ਜਿਹੜਾ ਆ ਹੁਣ ਆਪਣੇ ਦੇਸ਼ਾਂ ਨੂੰ ਵਾਪਸ ਪਰਤਣਾ ਪਏਗਾ। ਸੋ ਇਹਦੇ ਨਾਲ ਲੱਖਾਂ ਦੀ ਗਿਣਤੀ 'ਚ ਲੋਕਾਂ ਨੂੰ ਇੱਕਦਮ ਇਹ ਝਟਕਾ ਬੜੀ ਵੱਡੀ ਪੱਧਰ ਤੇ ਦਿੱਤਾ ਗਿਆ ਆ।
ਹੂੰ
ਦੂਜੇ ਪਾਸੇ ਸਖਤਾਈ ਨਾਲ ਫੈਸਲੇ ਲਾਗੂ ਕਰਨ ਲਈ ਟਰੰਪ ਪ੍ਰਸ਼ਾਸਨ ਵੱਲੋਂ ਬਹੁਤ ਸਾਰੇ ਕਦਮ ਚੁੱਕੇ ਜਾ ਰਹੇ ਨੇ।
ਹੂੰ
ਇਸੇ ਤਹਿਤ ਉਹਨਾਂ ਨੇ ਹੁਣ ਇੱਕ ਨਵਾਂ ਫੈਸਲਾ ਲਿਆ ਹੈ ਕਿ ਡਿਪੋਰਟੇਸ਼ਨ ਜਿਨ੍ਹਾਂ ਤੇ ਲੱਗੀ ਹੋਈ ਹੈ, ਜਿਨ੍ਹਾਂ ਨੂੰ ਡਿਪੋਰਟੇਸ਼ਨ ਦੇ ਆਰਡਰ ਆ ਗਏ ਹੋਏ ਨੇ ਕਿ ਤੁਸੀਂ ਜਿਹੜਾ ਆ ਅਮਰੀਕਾ ਨੂੰ ਛੱਡ ਜਾਓ, ਜੇ ਇਹੋ ਜਿਹੇ ਲੋਕ ਅਮਰੀਕਾ ਨੂੰ ਨਹੀਂ ਛੱਡਦੇ ਤਾਂ ਮਨਪ੍ਰੀਤ ਉਹਨਾਂ ਨੂੰ $998 ਰੋਜ਼ਾਨਾ ਜਿਹੜਾ ਆ ਉਹ ਜੁਰਮਾਨਾ ਦੇਣ ਦੀ ਕਰਨ ਦੀ ਗੱਲ ਕੀਤੀ ਗਈ ਹੈ।
ਜੀ। ਹੂੰ
ਇਹ ਫੈਸਲਾ ਲਿਆ ਗਿਆ ਕਿ ਜਿਨ੍ਹਾਂ ਨੂੰ ਡਿਪੋਰਟ ਕਰਨ ਦੀ ਈਮੇਲ ਆ ਚੁੱਕੀ ਹੈ ਕਿ ਤੁਸੀਂ ਅਮਰੀਕਾ ਛੱਡ ਜਾਓ, ਜੇ ਉਹ ਇੱਥੇ ਰਹਿ ਰਹੇ ਆ ਇਸ ਦੇ ਬਾਵਜੂਦ ਅਜੇ ਤੱਕ ਅਮਰੀਕਾ ਛੱਡ ਕੇ ਨਹੀਂ ਗਏ, ਤਾਂ ਉਹਨਾਂ ਨੂੰ $998 ਰੋਜ਼ਾਨਾ ਜਿਹੜੇ ਆ ਉਹ ਜੁਰਮਾਨਾ ਭਰਨਾ ਪਏਗਾ।
ਹੂੰ ਜੀ। ਹੂੰ
ਇਹ ਬਹੁਤ ਵੱਡੀ ਜਿਹੜੀ ਕੀਮਤ ਹੈ ਇੱਕ ਦਿਨ ਦੀ, ਸੋ ਇਹ ਪੋਸੀਬਲ ਨਹੀਂ ਹੈ।
ਹੂੰ ਹੂੰ
ਸੋ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਜੇ ਤੁਸੀਂ ਇਹ ਜੁਰਮਾਨਾ ਨਹੀਂ ਭਰਦੇ ਤਾਂ ਤੁਹਾਡੀ ਪ੍ਰੋਪਰਟੀ ਸੀਲ ਕਰ ਲਈ ਜਾਏਗੀ, ਕਿਉਂਕਿ ਇੱਥੇ ਘਰ ਲੈਣੇ ਜਿਹੜੇ ਉਹ ਫਿਰ ਵੀ ਸੌਖੇ ਨੇ ਕੈਨੇਡਾ ਨਾਲੋਂ, ਤੇ ਬਹੁਤ ਸਾਰੇ ਲੋਕ ਜਿਹੜੇ ਆਉਂਦੇ ਆ ਉਹ ਇੱਥੇ ਫਿਰ ਘਰ ਲੈ ਲੈਂਦੇ, ਖਰੀਦ ਲੈਂਦੇ ਆ, ਆਪਣੀ ਪ੍ਰੋਪਰਟੀ, ਆਪਣਾ ਬਿਜ਼ਨਸ ਸਟਾਰਟ ਕਰ ਲੈਂਦੇ ਆ।
ਬਿਲਕੁਲ। ਹੂੰ ਹੂੰ ਜੀ।
ਸੋ ਇਹਨਾਂ ਨੇ ਹੁਣ ਇਹ ਕਹਿ ਤਾ ਹੈ ਕਿ ਜੇ ਤੁਸੀਂ ਜੁਰਮਾਨਾ ਨਹੀਂ ਦਿੰਦੇ ਤਾਂ ਤੁਹਾਡੀ ਜਿਹੜੀ ਪ੍ਰੋਪਰਟੀ ਆ ਉਹ ਅਸੀਂ ਸੀਲ ਕਰ ਲਾਂਗੇ।
ਹੂੰ
ਤੇ ਜਿਹੜਾ ਇਹ ਫੈਸਲਾ ਆ ਉਹਦੇ ਨਾਲ ਲੋਕਾਂ ਨੂੰ ਲੱਖਾਂ ਦਾ ਘਾਟਾ ਪਏਗਾ, ਕਿਉਂਕਿ ਕਿਹਾ ਇਹ ਜਾ ਰਿਹਾ ਕਿ ਇਹ ਜੁਰਮਾਨਾ ਜਿਹੜਾ ਆ ਉਹ ਮਿਲੀਅਨ ਡਾਲਰ ਤੱਕ ਪਹੁੰਚ ਜਾਏਗਾ। ਸੋ ਇਹਦੇ ਨਾਲ ਜਿਹੜਾ ਆ ਇਹ ਇੱਕ ਤਰੀਕੇ ਨਾਲ ਸਖਤੀ ਦਾ ਕਾਰਨ ਇਹੀ ਹੈ ਕਿ ਲੋਕ ਜਿਹੜੇ ਆ ਉਹ ਆਪਣੇ ਆਪ ਹੀ ਜਿਹੜਾ ਆ ਵਾਪਸੀ ਦਾ ਰਾਹ ਫੜ ਲੈਣ, ਕਿਉਂਕਿ $998 ਰੋਜ਼ਾਨਾ ਦਾ ਦੇਣਾ ਕਿਸੇ ਦੇ ਲਈ ਵੀ ਜਿਹੜਾ ਸੌਖਾ ਨਹੀਂ ਹੈ, ਕੋਈ ਦੇ ਹੀ ਨਹੀਂ ਸਕਦਾ।
ਜੀ। ਹੂੰ
ਸੋ ਇਸ ਕਰਕੇ ਇਹਨਾਂ ਦਾ ਮਕਸਦ ਇਹੀ ਹੈ ਕਿ ਜੇ ਲੋਕ ਆਪਣੇ ਆਪ ਹੀ ਛੱਡ ਜਾਂਦੇ ਆ, ਕਿਉਂਕਿ ਉਹਨਾਂ ਨੂੰ ਜਦੋਂ ਪਹਿਲਾਂ ਹੀ ਅਸੀਂ ਈਮੇਲਾਂ ਭੇਜ ਚੁੱਕੇ ਹਾਂ ਕਿ ਤੁਸੀਂ ਡਿਪੋਰਟ ਹੋ ਜਾਓ, ਜੇ ਤੁਸੀਂ ਨਹੀਂ ਹੁੰਦੇ ਤਾਂ ਫਿਰ ਤੁਸੀਂ ਜੁਰਮਾਨਾ ਦਿਓ ਤੇ ਇੱਥੇ ਰਹੀ ਜਾਓ।
ਹੂੰ ਵਾਕਈ ਇੰਨੇ ਪੈਸੇ ਤਾਂ ਅੰਮ੍ਰਿਤ ਉੱਥੇ ਰੋਜ਼ਾਨਾ ਦੇ ਵਿੱਚ ਮੈਨੂੰ ਲੱਗਦਾ ਕਿ ਸਾਰਾ ਦਿਨ ਬੰਦਾ ਕੰਮ ਕਰੇ ਤਾਂ ਵੀ ਨਹੀਂ ਬਣਦੇ ਹੋਣਗੇ। ਤਾਂ ਅਜਿਹੇ ਫੈਸਲੇ ਕਿਤੇ ਨਾ ਕਿਤੇ ਜਿਹੜਾ ਅਸਰ ਤਾਂ ਜ਼ਰੂਰ ਪਾਉਂਦੇ ਨੇ, ਪਰ ਇਹਦੇ ਵਿੱਚ ਸਵਾਲ ਇਹ ਵੀ ਬਣਦਾ ਅੰਮ੍ਰਿਤ ਕਿ ਜਿਸ ਤਰੀਕੇ ਦੇ ਨਾਲ ਜਿਹੜਾ ਇਹ ਐਪ ਵਾਲਾ ਪ੍ਰੋਗਰਾਮ ਜਿਹੜਾ ਸਰਕਾਰ ਦੇ ਵੱਲੋਂ ਸ਼ੁਰੂ ਕੀਤਾ ਗਿਆ ਸੀਗਾ, ਜੋ ਬਾਈਡਨ ਹੋਣਾ ਦੀ ਸਰਕਾਰ ਦੇ ਵੱਲੋਂ, ਪਰ ਇਹਦੇ ਵਿੱਚ ਲੋਕਾਂ ਦਾ ਕੀ ਕਸੂਰ ਹੈ?
ਜੀ ਜੀ ਬਿਲਕੁਲ। ਜੀ
ਇਹਦੇ ਵਿੱਚ ਲੋਕਾਂ ਨੂੰ ਵੀ ਇੱਕ ਨਵੀਂ ਟੈਨਸ਼ਨ ਪੈ ਗਈ ਕਿ ਇਹ ਪਿਛਲੀ ਸਰਕਾਰ ਦਾ ਪ੍ਰੋਗਰਾਮ ਸੀਗਾ, ਉਹਨਾਂ ਨੇ ਲੀਗਲ ਸਟੇਟਸ ਦਿੱਤਾ, ਹੁਣ ਨਵੀਂ ਸਰਕਾਰ ਆ ਗਈ ਤਾਂ ਉਹਨਾਂ ਨੇ ਪੁਰਾਣੀ ਸਰਕਾਰ ਦੇ ਫੈਸਲੇ ਨੂੰ ਰੱਦ ਕਰ ਦਿੱਤਾ। ਪਰ ਇਹਦੇ ਵਿੱਚ ਸਭ ਤੋਂ ਹਰਾਸਮੈਂਟ ਤਾਂ ਲੋਕਾਂ ਦੇ ਲਈ ਹੋ ਗਈ ਨਾ ਕਿ ਜਿਨ੍ਹਾਂ ਨੇ ਆਪਣਾ ਸਟੇਟਸ ਲਿਆ ਸੀਗਾ, ਉਦੋਂ ਉਹ ਪ੍ਰੋਗਰਾਮ ਸੀਗਾ, ਤਾਂ ਹੁਣ ਉਹਨਾਂ ਨੂੰ ਇੱਕਦਮ ਦੇਸ਼ ਛੱਡਣ ਦੇ ਲਈ ਕਹਿ ਦਿੱਤਾ।
ਬਿਲਕੁਲ ਬਿਲਕੁਲ। ਹੂੰ ਹੂੰ।
ਇਹ ਤਾਂ ਨਵੀਂ ਬਿਪਤਾ ਪੈ ਗਈ ਲੋਕਾਂ ਨੂੰ।
ਬਿਲਕੁਲ ਮਨਪ੍ਰੀਤ, ਇਹ ਰੋਜ਼ਾਨਾ ਹੀ ਕੋਈ ਨਾ ਕੋਈ ਬਿਪਤਾ ਵਾਲੀਆਂ ਗੱਲਾਂ ਹੋ ਹੀ ਰਹੀਆਂ ਨੇ, ਕਿਉਂਕਿ ਕੋਈ ਨਾ ਕੋਈ ਫੈਸਲਾ ਇਹੋ ਜਿਹਾ ਕੱਢਿਆ ਜਾ ਰਿਹਾ ਜਿਹਦੇ ਨਾਲ ਕਿ ਲੋਕ ਜਿਹੜੇ ਆ ਉਹ ਉਹਨਾਂ 'ਚ ਸਹਿਮ ਦਾ ਮਾਹੌਲ ਹੈ, ਕਿਉਂਕਿ ਹੁਣ ਜਿਹੜੇ ਪੱਕੇ ਆ ਇੱਥੋਂ ਤੱਕ ਉਹਨਾਂ ਨੂੰ ਵੀ ਗਾਰੰਟੀ ਨਹੀਂ ਹੈ ਕਿ ਅਸੀਂ ਜਿਹੜਾ ਆ ਉਹ ਇੱਥੇ ਰਵਾਂਗੇ ਜਾਂ ਨਹੀਂ ਰਵਾਂਗੇ। ਜਿੱਦਾਂ ਹੁਣ ਜਿਹੜੇ ਤੇ ਕਿਸੇ ਪ੍ਰੋਗਰਾਮ ਦੇ ਥਰੂ ਆਏ ਆ ਜਾਂ ਕੱਚੇ ਆਏ ਆ, ਜਿੱਥੇ ਉਹਨਾਂ ਨੂੰ ਡਰ ਹੈ, ਉੱਥੇ ਪੱਕਿਆਂ ਨੂੰ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਡਰ ਸਤਾ ਰਿਹਾ ਕਿ ਪਤਾ ਨਹੀਂ ਕਿਹੜੇ ਨਿੱਕੇ ਜਿਹੇ ਕ੍ਰਾਈਮ ਦੇ ਥਰੂ ਵੀ ਕਹਿ ਰਹੇ ਆ ਇਹ ਕਿ ਜਿਹੜੇ ਗ੍ਰੀਨ ਕਾਰਡ ਹੋਲਡਰਸ ਕਈ ਨੇ ਜਿਨ੍ਹਾਂ ਦਾ ਕੋਈ ਬਹੁਤ ਛੋਟਾ ਜਿਹਾ ਵੀ ਕ੍ਰਾਈਮ ਸੀ, ਇਹਨਾਂ ਨੇ ਉਹਨਾਂ ਨੂੰ ਵੀ ਡਿਪੋਰਟ ਤੱਕ ਕਰਨ ਤੱਕ ਦੀ ਨੌਬਤ ਆਈ ਹੈ। ਸੋ ਕਈਆਂ ਦੇ ਨਾਲ ਪੁੱਛ ਪੜਤਾਲ ਹੋਈ ਹੈ। ਹੁਣੇ ਇੱਕ ਲੇਟੈਸਟ ਖਬਰ ਸੀਗੀ ਕਿ ਇੱਕ ਇੰਡੀਅਨ ਲੇਡੀ ਦੀ 8 ਘੰਟੇ ਤੱਕ, ਜਿਹੜੀ ਕਿ ਇੱਥੋਂ ਦੀ ਰਹਿਣ ਵਾਲੀ ਸੀ, 8 ਘੰਟੇ ਤੱਕ ਉਹਦੀ ਪੁੱਛ ਪੜਤਾਲ ਏਅਰਪੋਰਟ ਤੇ ਕੀਤੀ ਗਈ ਹੈ। ਕਸੂਰ ਸਿਰਫ ਇੰਨਾ ਸੀਗਾ ਕਿ ਉਹਦੇ ਪਰਸ ਵਿੱਚ ਪਾਵਰ ਬੈਂਕ ਸੀਗਾ। ਤੁਸੀਂ ਆਪ ਦੇਖੋ ਕਿ ਇਹ ਜਿਹੜੀਆਂ ਹਰਾਸਮੈਂਟਸ ਨੇ ਉਹ ਹਰ ਤਰੀਕੇ ਨਾਲ, ਕੋਈ ਏਅਰਪੋਰਟ ਤੇ ਹੈ ਜਾਂ ਫਿਰ ਕਿਸੇ ਕੋਈ ਫੈਸਲੇ ਕੱਢੇ ਜਾ, ਹਰ ਤਰੀਕੇ ਨਾਲ, ਮਤਲਬ ਕਿ ਇਹਨਾਂ ਦਾ ਮਕਸਦ ਇਹੀ ਹੈ ਕਿ ਕੋਈ ਵੀ ਬੰਦਾ ਜੇ ਉਹ ਕਿਸੇ ਤਰੀਕੇ ਨਾਲ ਵਾਇਲੇਸ਼ਨ ਕਰਦਾ ਹੈ ਰੂਲਸ ਦੀ, ਤਾਂ ਉਹਨੂੰ ਜਿਹੜਾ ਇੱਥੇ ਨਹੀਂ ਰਹਿਣ ਦਿੱਤਾ ਜਾਏਗਾ।
ਬਿਲਕੁਲ, ਵਾਕਈ ਕਿ ਸਖਤੀ ਤਾਂ ਜਿਹੜੀ ਉਹ ਕਿਤੇ ਨਾ ਕਿਤੇ ਦੇਖੀ ਜਾ ਰਹੀ ਹੈ, ਪਰ ਇਹ ਵੀ ਗੱਲ ਹੈਗੀ ਆ ਨਾਲ ਕਿ ਜਿਹਦੇ ਕੋਲ ਕਾਗਜ਼ ਪੂਰੇ ਹੈਗੇ ਨੇ ਜਾਂ ਜਿਹਦੇ ਕੋਲ ਗ੍ਰੀਨ ਕਾਰਡ ਹੈਗਾ ਔਰ ਬਿਲਕੁਲ ਠੀਕ ਤਰੀਕੇ ਦੇ ਨਾਲ ਰਹਿ ਰਿਹਾ, ਤਾਂ ਉਹਨੂੰ ਮੈਨੂੰ ਲੱਗਦਾ ਘਬਰਾਉਣ ਦੀ ਲੋੜ ਵੀ ਨਹੀਂ ਹੈਗੀ। ਤਾਂ ਉਧਰ ICE ਦੇ ਵੱਲੋਂ ਵੀ ਅੰਮ੍ਰਿਤ ਕੁਝ ਸਖਤ ਫੈਸਲੇ ਲਏ ਜਾ ਰਹੇ ਨੇ, ਕੋਈ ਨਵੀਆਂ ਰਣਨੀਤੀਆਂ ਬਣਾਈਆਂ ਜਾ ਰਹੀਆਂ ਨੇ ਕਿ ਗੈਰ ਕਾਨੂੰਨੀਆਂ ਦੀ ਪਹਿਚਾਣ ਜਿਹੜੀ ਹੈ ਉਹ ਕੀਤੀ ਜਾਵੇ। ਇਹਦੇ ਨਾਲ ਹੀ ਕੁਝ ਕੰਪਨੀਆਂ ਦੇ ਨਾਲ ਸਮਝੌਤੇ ਵੀ ਕੀਤੇ ਗਏ ਨੇ ਔਰ ਇੱਕ ICE ਦੇ ਅਧਿਕਾਰੀ ਦਾ ਵੱਡਾ ਬਿਆਨ ਵੀ ਸਾਹਮਣੇ ਆਇਆ ਸੀਗਾ। ਇਹ ਵੀ ਪੂਰੀ ਖਬਰ ਸਾਂਝੀ ਕਰਿਓ।
ਹਾਂਜੀ ਮਨਪ੍ਰੀਤ, ICE ਵੱਲੋਂ ਜਿਹੜਾ ਆ, ਕਿਉਂਕਿ ਪ੍ਰਸ਼ਾਸਨ ਨੇ ਉਹਨਾਂ ਨੂੰ ਕਿਹਾ ਹੋਇਆ ਕਿ ਤੁਸੀਂ ਹਰ ਹੀਲੇ ਜਿਹੜਾ ਆ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਇੱਥੋਂ ਜਿਹੜਾ ਅਸੀਂ ਕੱਢਣਾ ਆ, ਸੋ ICE ਜਿਹੜੀ ਉਹ ਬਹੁਤ ਸਖਤੀ ਨਾਲ ਕੰਮ ਕਰ ਰਹੀ ਹੈ। ਇਸੇ ਤਹਿਤ ਹੁਣ ਇਹਨਾਂ ਨੇ ਇੱਕ ਵਾਰੀ, ਅਸੀਂ ਪਹਿਲਾਂ ਵੀ ਇੱਕ ਖਬਰ ਦਾ ਜ਼ਿਕਰ ਕੀਤਾ ਸੀ ਆਪਣੇ ਇੱਕ ਪ੍ਰੋਗਰਾਮ ਵਿੱਚ ਕਿ ਇਹਨਾਂ ਵੱਲੋਂ ਜਿਹੜਾ ਆ IRS, ਜਿਹੜਾ ਰੈਵਨਿਊ ਸਰਵਿਸਿਜ਼ ਹੁੰਦੀਆਂ, ਇੰਟਰਨਲ ਰੈਵਨਿਊ ਸਰਵਿਸਿਜ਼, ਜਿਹੜੇ ਟੈਕਸ ਪੇਅਰ ਹੁੰਦੇ ਆ ਉਹਨਾਂ ਦੀ ਡਿਟੇਲਸ ਹੁੰਦੀ ਉਹਨਾਂ ਕੋਲ ਸਾਰੀ, ਕਿ ਉਹਨਾਂ ਨਾਲ ਸਮਝੌਤੇ ਦੀ ਗੱਲ ਚੱਲਦੀ ਪਈ ਆ। ਪਰ ਹੁਣ ਜਿਹੜਾ ਇਹ ਸਮਝੌਤਾ ਮਨਪ੍ਰੀਤ ਉਹ ਸਿਰੇ ਚੜ ਗਿਆ ਆ। ਸੋ ਹੁਣ ਜਿਹੜਾ ICE ਹੈ ਉਹਨੂੰ IRS ਵੱਲੋਂ ਜਿਹੜੀ ਹੈ ਇਨਫੋਰਮੇਸ਼ਨ ਮੁਹੱਈਆ ਕਰਵਾਈ ਜਾਏਗੀ, ਕਿਉਂਕਿ ਟੈਕਸ ਪੇਅਰਸ ਦੀ ਸਾਰੀ ਇਨਫੋਰਮੇਸ਼ਨ IRS ਕੋਲ ਹੁੰਦੀ ਹੈ। ਸੋ ਹੁਣ ICE ਜਿਹੜੀ ਹੈ ਉਹਨਾਂ ਨੂੰ ਡਾਟਾ ਸ਼ੇਅਰ ਕਰਨਗੇ ਟੈਕਸ ਪੇਅਰਸ ਦਾ, ਜਿਹੜਾ ਵੀ ਕੋਈ ਇੱਥੇ ਕੋਈ ਰਹਿ ਰਿਹਾ ਟੈਕਸ ਪੇਅਰ ਹੈ, ਉਹਦੀ ਜਿਹੜੀ ਵੀ ਇਨਫੋਰਮੇਸ਼ਨ ਹੈ ਉਹਦਾ ਐਕਸੈਸ ਜਿਹੜਾ ਆਪਣੇ ਆਪ ICE ਕੋਲ ਆ ਗਿਆ। ਹੁਣ ਇਹਦੇ ਨਾਲ ਜਿਹੜਾ ਹੈ ਜਿਨ੍ਹਾਂ ਤੇ ਡਿਪੋਰਟੇਸ਼ਨ ਲੱਗੀ ਹੋਈ ਆ ਉਹਨਾਂ ਦਾ ਡਾਟਾ ਕਲੈਕਟ ਕਰਨਾ ICE ਲਈ ਹੋਰ ਵੀ ਸੌਖਾ ਹੋ ਗਿਆ, ਕਿਉਂਕਿ ਉਹਨਾਂ ਵੱਲੋਂ ਇਹ ਵੀ ਸਵਾਲ ਚੁੱਕਿਆ ਜਾਂਦਾ ਕਿ ਜਿਹੜੇ ਇਲੀਗਲ ਰਹਿ ਰਹੇ ਉਹ ਟੈਕਸ ਕਿੱਦਾਂ ਭਰਦੇ ਆ, ਜੋ ਹੁਣ ਉਹਨਾਂ ਨੂੰ ਲੱਭਣਾ ਜਿਹੜਾ ਆ ਉਹਦੇ ਅਲੱਗ-ਅਲੱਗ ਤਰੀਕੇ ਅਖਤਿਆਰ ਕੀਤੇ ਜਾ ਰਹੇ ਆ। ਸੋ ਇਹ ਇੱਕ ਸੌਖਾ ਤਰੀਕਾ ਹੋਏਗਾ, ਜਦੋਂ ਸਾਰੀ ਇਨਫੋਰਮੇਸ਼ਨ ਉਹਨਾਂ ਕੋਲ IRS ਦੇ ਥਰੂ ਆ ਜਾਏਗੀ ਤੇ ਬਹੁਤ ਸਾਰੇ ਲੋਕ ਜਿਹੜੇ ਇਲੀਗਲ ਇੱਥੇ ਰਹਿੰਦੇ ਨੇ ਉਹਨਾਂ ਦਾ ਡਾਟਾ ਆਪਣੇ ਆਪ ਇਹਨਾਂ ਕੋਲ ਪਹੁੰਚ ਜਾਏਗਾ। ਉਸ ਤੋਂ ਇਲਾਵਾ ਮਨਪ੍ਰੀਤ, ਇਹਨਾਂ ਨੇ ਹੁਣ ਕਿਉਂਕਿ ਸਰਕਾਰ ਨੇ ਪਹਿਲਾਂ ਜਿਹੜਾ ਆ ਫੌਜ ਦੇ ਜਹਾਜ਼ਾਂ ਰਾਹੀਂ ਜਾਂ ਫਿਰ ਮਹਿੰਗੀਆਂ ਫਲਾਈਟਸ ਰਾਹੀਂ ਭੇਜੇ ਸੀਗੇ ਬੰਦੇ ਬਹੁਤ ਸਾਰੇ ਵਾਪਸ ਆਪਣੇ ਮੁਲਕਾਂ ਨੂੰ ਜਿਹੜੇ ਡਿਪੋਰਟ ਕੀਤੇ ਆ, ਹੁਣ ਇਹਨਾਂ ਨੇ ਇੱਕ ਏਅਰਲਾਈਨ ਹੈ ਅਵੀਲੋ ਏਅਰਲਾਈਨ, ਉਹਨਾਂ ਦੇ ਨਾਲ ਇਹਨਾਂ ਦਾ ਸਮਝੌਤਾ ਹੋ ਗਿਆ ਹੈ, ਜਿਹੜੀ ਕਹਿੰਦੇ ਕਿ ਧੜਾ ਧੜ ਅਸੀਂ ਫਲਾਈਟਾਂ ਜਿਹੜੀਆਂ ਆ, ਉਹ ਜਿਹੜੇ ਤੁਸੀਂ ਡਿਪੋਰਟ ਕੀਤੇ ਹੋਣਗੇ ਬੰਦੇ, ਅਸੀਂ ਉਹਨਾਂ ਦੀਆਂ ਫਲਾਈਟਾਂ, ਉਹਨਾਂ ਨੂੰ ਆਪਣੀਆਂ ਫਲਾਈਟਾਂ 'ਚ ਭਰ ਭਰ ਕੇ ਉਹਨਾਂ ਦੇ ਦੇਸ਼ਾਂ ਨੂੰ ਵਾਪਸ ਭੇਜਾਂਗੇ ਸਸਤੇ ਰੇਟਾਂ ਤੇ। ਸੋ ਕਿਸੇ ਕਿਤੇ ਤਰੀਕੇ ਨਾਲ ਇਸ ਜਿਹੜੀ ਏਅਰਲਾਈਨ ਹੈ ਦਾ ਵਿਰੋਧ ਵੀ ਹੋਇਆ ਹੈ ਕਈਆਂ ਵੱਲੋਂ ਕਿ ਇਹੋ ਜਿਹਾ ਸਮਝੌਤਾ ਤੁਸੀਂ ਕਿਉਂ ਕੀਤਾ, ਪਰ ਇਹਦੀ ਜਿਹੜੀ ਪੁਸ਼ਟੀ ਏਅਰਲਾਈਨ ਨੇ ਕੀਤੀ ਹੈ ਕਿ ਜਿਹੜਾ ਇਹ ਸਮਝੌਤਾ ਹੋ ਗਿਆ ਹੈ, ਇਹਦੇ ਨਾਲ ਜਿਹੜਾ ਆ ਉਹਨਾਂ ਨੇ ਇੱਕ ਕੰਟਰੈਕਟ ਸਾਈਨ ਕਰ ਲਿਆ ਹੈ ਤੇ ਇਹ ਮਈ ਤੋਂ ਜਿਹੜੀਆਂ ਐਰੀਜ਼ੋਨਾ ਤੋਂ ਇਹ ਜਿਹੜੀਆਂ ਫਲਾਈਟਸ ਆ ਉਹ ਸਟਾਰਟ ਹੋ ਜਾਣਗੀਆਂ, ਜਿਹੜੇ ਡਿਪੋਰਟ ਕੀਤੇ ਹੋਣਗੇ ਉਹਨਾਂ ਵਾਸਤੇ। ਸੋ ਇਹ ਇੱਕ ਵੱਡੀ ਖਬਰ ਹੈ ਕਿਉਂਕਿ ਜਿੱਥੇ ਪਹਿਲਾਂ ਸਰਕਾਰ ਨੂੰ ਬਹੁਤ ਜ਼ਿਆਦਾ ਖਰਚਾ ਝੱਲ ਕੇ ਕਰਨਾ ਪੈ ਰਿਹਾ ਸੀਗਾ, ਹੁਣ ਉਹ ਘੱਟ ਖਰਚੇ 'ਚ ਜਿਹੜੀ ਲੋਕਾਂ ਨੂੰ ਡਿਪੋਰਟ ਕਰ ਸਕਣਗੇ। ਇਹ ਲੌਂਗ ਟਰਮ ਚਾਰਟਰ ਪ੍ਰੋਗਰਾਮ ਜਿਹੜਾ ਆ ਉਹ ਸਾਈਨ ਕੀਤਾ ਗਿਆ ਹੈ ਇਹਨਾਂ ਵੱਲੋਂ ਤੇ ਇਹ ਡੋਮੈਸਟਿਕ ਤੇ ਇੰਟਰਨੈਸ਼ਨਲ ਦੋਨੋਂ ਫਲਾਈਟਸ ਜਿਹੜੀਆਂ ਆ ਉਹਨਾਂ ਤੇ ਇਹਦੇ ਨਾਲ ਜਿਹੜਾ ਕੰਮ ਕਰਨਗੇ, ਉਹਨਾਂ ਵਿੱਚ ਲੋਕਾਂ ਨੂੰ ਭਰ ਭਰ ਕੇ ਵਾਪਸ ਭੇਜਣਗੇ।
ਮੈਨੂੰ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਇਹ ਸਮਝੌਤਾ ਹੋ ਗਿਆ ਏਅਰਲਾਈਨ ਦੇ ਨਾਲ, ਇਹਦਾ ਟਿਕਟਾਂ ਦਾ ਖਰਚਾ ਵੀ ਫਿਰ ਉਹਨਾਂ ਲੋਕਾਂ ਨੂੰ ਪਾਇਆ ਜਾਊਗਾ ਜਿਨ੍ਹਾਂ ਨੂੰ ਡਿਪੋਰਟ ਕੀਤਾ ਜਾ ਰਿਹਾ।
ਹੋ ਸਕਦਾ ਮਨਪ੍ਰੀਤ, ਕਿਉਂਕਿ ਅਜੇ ਤੱਕ ਤਾਂ ਸਿਰਫ ਸਮਝੌਤੇ ਤੱਕ ਦੀ ਖਬਰ ਹੀ ਸਾਹਮਣੇ ਆਈ ਹੈ। ਆਉਣ ਵਾਲੇ ਸਮੇਂ 'ਚ ਹੋ ਸਕਦਾ ਕਿ ਲੋਕਾਂ ਨੂੰ ਆਪ ਹੀ ਖਰਚਾ ਕਰਨਾ ਪਏ, ਕਿਉਂਕਿ ਇਹ ਇਸ ਤਰੀਕੇ ਨਾਲ ਹੀ ਲੋਕਾਂ ਨੂੰ ਕਹਿ ਰਹੇ ਆ ਕਿ ਤੁਸੀਂ ਡਿਪੋਰਟ ਹੋ ਜਾਓ, ਤੇ ਹੋ ਸਕਦਾ ਲੋਕ ਜਿਹੜੇ ਆ ਪਰੇਸ਼ਾਨੀਆਂ ਤੋਂ ਬਚਣ ਲਈ ਤੇ ਸਸਤੇ ਰੇਟ 'ਚ ਜੇ ਉਹਨਾਂ ਨੂੰ ਮੰਨ ਲਓ ਕੋਈ ਟਿਕਟ ਪ੍ਰੋਵਾਈਡ ਕਰਵਾ ਰਿਹਾ ਤੇ ਉਹ ਆਪ ਹੀ ਜਿਹੜਾ ਟਿਕਟਾਂ ਲੈ ਕੇ ਤੇ ਉਹ ਵਾਪਸੀ ਦਾ ਰਾਹ ਫੜ ਲੈਣ। ਤੇ ਇੱਕ ਤੁਸੀਂ ਪੁੱਛਿਆ ਸੀਗਾ ਕਿ ICE ਦੇ ਕਿਸੇ ਅਧਿਕਾਰੀ ਵੱਲੋਂ ਜਿਹੜਾ ਬਿਆਨ ਆਇਆ ਹੈ ਜੀ, ICE ਦੇ ਡਾਇਰੈਕਟਰ ਟੌਡ ਲਾਇਨਸ ਨੇ ਬਿਆਨ ਜਾਰੀ ਕੀਤਾ। ਉਹ ਕਹਿੰਦੇ ਕਿ ਅਸੀਂ ਚਾਹੁੰਦੇ ਹਾਂ ਕਿ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਜਿਹੜਾ ਆ ਉਹ ਜਲਦ ਤੋਂ ਜਲਦ ਇੱਥੇ ਕੱਢਿਆ ਜਾਏ ਤੇ ਉਹਦੇ ਲਈ ਕਹਿੰਦੇ ਅਸੀਂ ਐਮਾਜ਼ੋਨ ਵਾਲਾ ਰਾਹ ਅਖਤਿਆਰ ਕਰਦੇ ਹਾਂ। ਅਮਰੀਕਾ ਭਾਰਤ ਜਿਵੇਂ ਐਮਾਜ਼ੋਨ ਟਰੱਕ ਭਰ ਭਰ ਕੇ ਡਿਲੀਵਰੀ ਕਰਦੀ ਹੈ, ਬਹੁਤ ਤੇਜ਼ੀ ਨਾਲ ਡਿਲੀਵਰੀ ਜਿਹੜੀ ਘਰਾਂ ਤੱਕ ਲੋਕਾਂ ਨੂੰ ਪਹੁੰਚਾਇਆ ਜਾਂਦਾ ਹੈ, ਅਸੀਂ ਚਾਹੁੰਦੇ ਹਾਂ ਕਿ ਇਸੇ ਤਰੀਕੇ ਨਾਲ ਜਿਹੜੇ ਇਲੀਗਲ ਇਮੀਗ੍ਰੈਂਟਸ ਆ ਉਹਨਾਂ ਨੂੰ ਵੀ ਟਰੱਕ ਭਰ ਭਰ ਕੇ ਕੋਈ ਇਹੋ ਜਿਹੀ ਪਾਲਿਸੀ ਆਏ ਕਿ ਉਹਨਾਂ ਨੂੰ ਟਰੱਕ ਭਰ ਭਰ ਕੇ ਜਿਹੜਾ ਆ ਵਾਪਸ ਭੇਜਿਆ ਜਾ ਸਕੇ। ਸੋ ਇਹ ਉਹਨਾਂ ਦਾ ਮਤਲਬ ਗੱਲ ਇਹੀ ਹੈ ਕਿ ਕਿਸੇ ਵੀ ਤਰੀਕੇ ਨਾਲ ਲੋਕਾਂ ਨੂੰ ਬਖਸ਼ਿਆ ਨਾ ਜਾਏ। ਉਹਨਾਂ ਦੀ ਕਾਹਲੀ ਵਾਲੀ ਗੱਲ ਹੈ ਕਿ ਅਸੀਂ ਕਾਹਲੀ ਕਾਹਲੀ 'ਚ ਜਿੱਦਾਂ ਐਮਾਜ਼ੋਨ ਸਪਲਾਈ ਕਰਦਾ ਵੀ ਉੱਦਾਂ ਅਸੀਂ ਹਿਊਮਨਸ ਤੇ ਇਹ ਚੀਜ਼ ਅਪਲਾਈ ਕਰਨਾ ਚਾਹੁੰਦੇ ਹਾਂ ਕਿ ਸਮਾਨ ਦੀ ਥਾਂ ਤੇ ਹਿਊਮਨਸ ਦੇ ਵੀ ਟਰੱਕ ਭਰ ਭਰ ਕੇ ਜਿਹੜੇ ਇਲੀਗਲ ਇਸੇ ਤਰੀਕੇ ਨਾਲ ਰਹਿੰਦੇ ਆ ਜਾਂ ਇਮੀਗ੍ਰੇਸ਼ਨ ਲਾਜ਼ ਦੀ ਜਿਹੜੀ ਆ ਵਾਇਲੇਸ਼ਨ ਕਰਦੇ ਆ ਜਾਂ ਫਿਰ ਕੋਈ ਕ੍ਰਾਈਮ ਕਰਦੇ ਆ, ਉਹਨਾਂ ਸਾਰਿਆਂ ਨੂੰ ਜਿਹੜਾ ਟਰੱਕ ਭਰ ਭਰ ਕੇ ਉਹਨਾਂ ਦੇ ਦੇਸ਼ਾਂ ਨੂੰ ਵਾਪਸ ਤੋਰ ਦਿੱਤਾ ਜਾਵੇ।
ਜਿਸ ਤਰੀਕੇ ਦੇ ਨਾਲ ਇਹ ਸਖਤੀ ਦੇਖੀ ਜਾ ਰਹੀ ਸੀਗੀ, ਮੈਨੂੰ ਲੱਗਦਾ ਕਿ ਇਹਦੇ ਵਿੱਚ ਵਾਧਾ ਹੀ ਹੁੰਦਾ ਨਜ਼ਰ ਆ ਰਿਹਾ ਜਿਸ ਤਰੀਕੇ ਦੇ ਬਿਆਨ ਸਾਹਮਣੇ ਆ ਰਹੇ ਨੇ ICE ਦੇ ਅਧਿਕਾਰੀਆਂ ਦੇ। ਉਧਰ ਜਿਹੜਾ ਇੱਕ ਅੰਮ੍ਰਿਤ ਸਭ ਤੋਂ ਖਤਰਨਾਕ ਕਾਨੂੰਨ ਦੱਸਿਆ ਜਾਂਦਾ ਸੀਗਾ ਏਲੀਅਨ ਐਨਮੀ ਐਕਟ, ਹਾਲਾਂਕਿ ਉਹਦੇ ਬਾਰੇ ਕਿਹਾ ਜਾਂਦਾ ਸੀਗਾ ਕਿ ਸ਼ਾਇਦ ਇਹ ਲਾਗੂ ਨਹੀਂ ਹੋਏਗਾ ਔਰ ਲਾਗੂ ਕੀਤਾ ਵੀ ਨਹੀਂ ਜਾਣਾ ਚਾਹੀਦਾ ਕਿਉਂਕਿ ਇਹ ਯੁੱਧ ਦੇ ਦੌਰਾਨ ਜਿਹੜਾ ਉਹ ਲਾਗੂ ਕੀਤਾ ਜਾਣ ਵਾਲਾ ਕਾਨੂੰਨ ਹੈਗਾ, ਪਰ ਕੁਝ ਸ਼ਰਤਾਂ ਦੇ ਨਾਲ ਇਹ ਆਗਿਆ ਦੇ ਦਿੱਤੀ ਗਈ ਹੈ ਕਹਿੰਦੇ ਨੇ ਕਿ ਕੋਰਟ ਦੇ ਵੱਲੋਂ ਕਿ ਜੇਕਰ ਤੁਸੀਂ ਇਹਦੇ ਕਾਨੂੰਨ ਦੀ ਵਰਤੋਂ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋ। ਇਹ ਪੂਰੀ ਖਬਰ ਸਾਂਝੀ ਕਰਿਓ ਕਿ ਕਿਹੜੇ ਲੋਕਾਂ ਤੇ ਏਲੀਅਨ ਐਨਮੀ ਐਕਟ ਲਾਇਆ ਜਾ ਸਕਦਾ ਔਰ ਕਿਹੜੀਆਂ ਸ਼ਰਤਾਂ ਇਹਦੇ ਵਿੱਚ ਰਹਿਣਗੀਆਂ।
ਮਨਪ੍ਰੀਤ, ਜਦੋਂ ਇਹਨਾਂ ਨੇ ਆਹ ਕੰਮ ਆਪਣਾ ਸ਼ੁਰੂ ਕੀਤਾ ਸੀਗਾ ਲੋਕਾਂ ਨੂੰ ਡਿਪੋਰਟ ਕਰਨ ਦਾ, ਤੇ ਪਹਿਲਾਂ ਇਹਨਾਂ ਦਾ ਟਾਰਗੇਟ ਸੀਗੀਆਂ ਜਿਹੜੀਆਂ ਗੈਂਗਸ ਸੀਗੀਆਂ ਇੱਥੇ ਕੰਮ ਕਰਦੀਆਂ ਜਾਂ ਫਿਰ ਜਿਹਨਾਂ ਦੇ ਕੋਈ ਕ੍ਰਿਮੀਨਲ ਰਿਕਾਰਡ ਸੀਗੇ। ਵੈਨਜ਼ੂਏਲਾ ਦੀਆਂ ਬਹੁਤ ਸਾਰੀਆਂ ਗੈਂਗਸ ਨੂੰ ਇਹਨਾਂ ਨੇ ਜਿਹੜਾ ਆ ਇਸ ਲਾਅ ਦੇ ਜਿਹੜਾ ਏਲੀਅਨ ਐਨੀਮੀਜ਼ ਐਕਟ ਹੈ, ਇਹਦੇ ਥਰੂ ਜਿਹੜਾ ਉਹਨਾਂ ਨੇ ਉਹਨਾਂ ਦੇ ਦੇਸ਼ਾਂ ਨੂੰ, ਐਲ ਸਲਵਾਡੋਰ ਨੂੰ ਜਿਹੜਾ ਆ ਉਹਨਾਂ ਦੀਆਂ ਫਲਾਈਟਸ ਭਰ ਭਰ ਕੇ ਉਹਨਾਂ ਨੂੰ ਭੇਜਿਆ ਸੀਗਾ। ਉਸ ਤੋਂ ਬਾਅਦ ਬਹੁਤ ਸਾਰੇ ਜਿਹੜੀਆਂ ਸੰਘੀ ਅਦਾਲਤਾਂ ਵਿੱਚ ਇਹਦੇ ਖਿਲਾਫ ਜਿਹੜੇ ਆ ਲਾਅ ਸੂਟ ਪਾਏ ਗਏ ਸੀਗੇ ਵੱਖ-ਵੱਖ ਅਦਾਲਤਾਂ 'ਚ। ਕੁਝ ਅਦਾਲਤਾਂ ਨੇ ਜਿਹੜਾ ਆ ਫੈਸਲੇ ਦਿੱਤੇ ਸੀਗੇ ਕਿ ਜਿਹੜੇ ਇਹਨਾਂ ਇਸ ਤਰੀਕੇ ਦੇ ਲਾਅ ਦੀ ਜਿਹੜੀ ਅਸੀਂ ਵਰਤੋਂ ਹੁਣ ਨਹੀਂ ਕਰ ਸਕਦੇ, ਕਿਉਂਕਿ ਸਰਕਾਰ ਕੋਲ ਅਧਿਕਾਰ ਨਹੀਂ ਹੈ, ਕਿਉਂਕਿ ਇਸ ਟਾਈਮ ਕੋਈ ਵਾਰ ਨਹੀਂ ਚੱਲਦੀ ਪਈ। ਸੋ ਜਿਹੜਾ ਟਰੰਪ ਪ੍ਰਸ਼ਾਸਨ ਹੈ, ਉਹਨਾਂ ਨੇ ਇਹਨੂੰ ਸੁਪਰੀਮ ਕੋਰਟ ਤੱਕ ਲੈ ਕੇ ਗਏ, ਉਹਨਾਂ ਨੇ ਚੈਲੰਜ ਕੀਤਾ ਜਿਹੜੀਆਂ ਸੰਘੀ ਅਦਾਲਤਾਂ ਸੀਗੀਆਂ ਉਹਨਾਂ ਦੇ ਵਿਰੁੱਧ। ਸੋ ਹੁਣ ਜਿਹੜਾ ਹੈ ਯੂਐਸ ਦੀ ਜਿਹੜੀ ਸੁਪਰੀਮ ਕੋਰਟ ਨੇ ਇੱਕ ਹਿਸਾਬ ਨਾਲ ਟਰੰਪ ਪ੍ਰਸ਼ਾਸਨ ਦੇ ਹੱਕ ਵਿੱਚ ਫੈਸਲਾ ਦਿੰਦਿਆਂ ਕਿਹਾ ਹੈ ਕਿ ਜਿਹੜੀਆਂ ਜੇ ਕੋਈ ਗੈਂਗਸ ਇੱਥੇ ਕੰਮ ਕਰਦੀਆਂ ਆ, ਜੇ ਤੁਸੀਂ ਉਹਨਾਂ ਨੂੰ ਡਿਪੋਰਟ ਕਰਨ ਲਈ ਜਾਂ ਫਿਰ ਜਿਹਨਾਂ ਦਾ ਕ੍ਰਿਮੀਨਲ ਰਿਕਾਰਡ ਹੈ, ਜੇ ਉਹਨਾਂ ਨੂੰ ਡਿਪੋਰਟ ਕਰਨ ਲਈ ਇਸ ਐਕਟ ਦੀ, ਜਿਹੜਾ 1798 ਦਾ ਐਕਟ ਹੈ, ਜੇ ਤੁਸੀਂ ਇਹਦੀ ਵਰਤੋਂ ਕਰਨਾ ਚਾਹੁੰਦੇ ਹੋ, ਜੇ ਤੁਸੀਂ ਇਹ ਕਰਦੇ ਪਏ ਹੋ, ਤਾਂ ਤੁਸੀਂ ਇਸ ਵਰਤੋਂ ਕਰ ਸਕਦੇ ਹੋ। ਪਰ ਨਾਲ ਹੀ ਉਹਨਾਂ ਨੇ ਮਨਪ੍ਰੀਤ ਇੱਕ ਸ਼ਰਤ ਇਹ ਵੀ ਰੱਖੀ ਹੈ ਕਿ ਜਿਹੜਾ ਵੀ ਸਰਕਾਰ ਜਦੋਂ ਤੁਸੀਂ ਉਹਨਾਂ ਨੂੰ ਡਿਪੋਰਟ ਕਰਦੇ ਹੋ, ਉਸ ਤੋਂ ਪਹਿਲਾਂ ਉਹਨਾਂ ਨੂੰ ਕਾਨੂੰਨੀ ਲੜਾਈ ਲੜਨ ਦਾ ਅਧਿਕਾਰ ਜ਼ਰੂਰ ਦਿੱਤਾ ਜਾਣਾ ਚਾਹੀਦਾ। ਜਿਸ ਬੰਦੇ ਨੂੰ ਤੁਸੀਂ ਡਿਪੋਰਟ ਕਰਨਾ ਆ, ਉਹਨੂੰ ਇੱਕ ਨੋਟਿਸ ਭੇਜਣਾ ਜ਼ਰੂਰੀ ਹੋਵੇਗਾ, ਉਹਨੂੰ ਇਹ ਮੌਕਾ ਦੇਣਾ ਜ਼ਰੂਰੀ ਹੋਵੇਗਾ ਕਿ ਉਹ ਆਪਣਾ ਜਿਹੜਾ ਕਾਨੂੰਨੀ ਲੜਾਈ ਲੜ ਸਕੇ ਕਿ ਉਹ ਅਮਰੀਕਾ ਵਿੱਚ ਰਹਿ ਸਕਦਾ ਹੈ ਜਾਂ ਨਹੀਂ ਰਹਿ ਸਕਦਾ। ਸੋ ਇਹਦੇ ਨਾਲ ਅਸੀਂ ਇਹ ਨਹੀਂ ਕਹਿ ਸਕਦੇ ਕਿ ਪੂਰਨ ਤੌਰ ਤੇ ਜਿਹੜਾ ਟਰੰਪ ਪ੍ਰਸ਼ਾਸਨ ਦੇ ਹੱਕ ਵਿੱਚ ਹੀ ਹੈ। ਇਹ ਇੱਕ ਹਿਸਾਬ ਦਾ ਕਿਤੇ ਨਾ ਕਿਤੇ ਉਹਨਾਂ ਲੋਕਾਂ ਦੇ ਹੱਕ ਵਿੱਚ ਵੀ ਫੈਸਲਾ ਆਇਆ, ਕਿਉਂਕਿ ਹੁਣ ਉਹਨਾਂ ਨੂੰ ਇੱਕ ਇਮੀਡੀਏਟਲੀ ਜਿਹੜਾ ਡਿਪੋਰਟ ਪਹਿਲਾਂ ਕੀਤਾ ਜਾ ਰਿਹਾ ਸੀ, ਉਹਦੇ ਤੇ ਰੋਕ ਲੱਗ ਜਾਏਗੀ। ਹੁਣ ਉਹਨਾਂ ਨੂੰ ਐਟਲੀਸਟ ਇੰਨਾ ਹੱਕ ਤਾਂ ਮਿਲ ਗਿਆ ਕਿ ਉਹ ਆਪਣੀ ਗੱਲ ਰੱਖ ਸਕਦੇ ਆ ਕੋਰਟ ਦੇ ਸਾਹਮਣੇ, ਉਹ ਆਪਣਾ ਵਕੀਲ ਹਾਇਰ ਕਰ ਸਕਦੇ ਆ ਤੇ ਉਹ ਕਾਨੂੰਨੀ ਲੜਾਈ ਲੜ ਸਕਦੇ ਆ। ਸੋ ਜਿੱਥੇ ਟਰੰਪ ਪ੍ਰਸ਼ਾਸਨ ਨੂੰ ਲੱਗ ਰਿਹਾ ਕਿ ਇਹ ਉਹਨਾਂ ਦੇ ਹੱਕ 'ਚ ਫੈਸਲਾ ਆਇਆ, ਉੱਥੇ ਜਿਹੜਾ ਨੂੰ ਡਿਪੋਰਟ ਹੋਣ ਦੀ ਜਿਹਨਾਂ ਦੇ ਸਿਰ ਤੇ ਤਲਵਾਰ ਲਟਕਦੀ ਪਈ ਸੀਗੀ, ਵੈਨਜ਼ੂਏਲਾ ਦੇ ਨਾਗਰਿਕ ਖਾਸ ਤੌਰ ਤੇ, ਉਹਨਾਂ ਨੂੰ ਇੱਕ ਰਾਹਤ ਵੀ ਮਹਿਸੂਸ ਹੋਈ ਹੈ ਕਿ ਘੱਟੋ ਘੱਟ ਹੁਣ ਸਾਨੂੰ ਇੱਕਦਮ ਡਿਪੋਰਟ ਕਰਨ ਤੋਂ ਪਹਿਲਾਂ ਅਸੀਂ ਆਪਣੀ ਗੱਲ ਜਿਹੜੀ ਆ ਉਹ ਸਰਕਾਰ ਦੇ ਸਾਹਮਣੇ ਰੱਖ ਸਕਦੇ ਹਾਂ।
ਯਾਨੀ ਕਿ ਇਹਦੇ ਵਿੱਚ ਦੋਨਾਂ ਧਿਰਾਂ ਦੀ ਜਿਹੜੀ ਆ ਉਹ ਗੱਲਬਾਤ ਸੁਣੀ ਜਾ ਸਕਦੀ ਹੈ। ਜੇਕਰ ਸਰਕਾਰ ਨੂੰ ਸ਼ੱਕ ਲੱਗਦਾ ਕਿ ਇਹਨੂੰ ਬਾਹਰ ਭੇਜਣਾ ਚਾਹੀਦਾ ਤਾਂ ਪਰ ਦੂਜੇ ਪਾਸੇ ਵੀ ਉਹਨਾਂ ਦਾ ਵੀ ਜਿਹੜਾ ਉਹ ਪੱਖ ਜ਼ਰੂਰ ਸੁਣਿਆ ਜਾਏਗਾ। ਤਾਂ ਚਲੋ ਇਹਦੇ ਵਿੱਚ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਰਹਿਣ ਵਾਲਾ। ਤਾਂ ਬਹੁਤ ਬਹੁਤ ਧੰਨਵਾਦ ਅੰਮ੍ਰਿਤ, ਤੁਸੀਂ ਤਮਾਮ ਜਾਣਕਾਰੀ ਦਿੱਤੀ।
ਧੰਨਵਾਦ ਮਨਪ੍ਰੀਤ।